ਅੱਜ ਆਪਾਂ ਹੋੜੇ ਤੇ ਕਨੌੜੇ ਦਾ ਫਰਕ ਦੇਖਾਂਗੇ। ਇਹਨਾਂ ਦੀ ਡਿਟੇਲ ਵੀਡੀਓ ਉੱਪਰ ਆਈ ਬਟਨ ਵਿੱਚ ਲਿੰਕ ਹੈ, ਉੱਥੋਂ ਦੇਖੀ ਜਾ ਸਕਦੀ ਹੈ। ਅੱਜ ਆਪਾਂ ਇਹਨਾਂ ਦਾ ਫਰਕ ਹੀ ਇੱਥੇ ਦੇਖਾਂਗੇ। ਇਹਨਾਂ ਦੇ ਸ਼ਬਦ ਕਿਹੜੇ ਕਿਹੜੇ ਬਣਦੇ ਹਨ। ਹੋੜੇ ਦੀ ਆਵਾਜ਼ ਹੁੰਦੀ ਹੈ ਓ, ਜਿਵੇਂ ਅੰਗਰੇਜ਼ੀ ਦੀ ਓ ਹੁੰਦੀ ਹੈ ਓ, ਅਤੇ ਕਨੌੜੇ ਦੀ ਆਵਾਜ਼ ਆਉਂਦੀ ਹੈ ਔ। ਹੋੜੇ ਦੀ ਓ, ਕਨੌੜੇ ਦੀ ਔ। ਆਪਾਂ ਅੱਜ ਇਹਨਾਂ ਦੋਨਾਂ ਦਾ ਫਰਕ ਦੱਸਾਂਗੇ। ਜਿਵੇਂ ਕੋ ਰ, ਕੋਰ, ਕੋਰ ਜਿਵੇਂ ਕਿਨਾਰਾ ਹੁੰਦਾ, ਕੌ ਰ ਕੌਰ, ਜਿਵੇਂ ਸਿੰਘ ਦੇ ਨਾਲ ਕੌਰ ਪੈਂਦਾ, ਕੌਰ, ਕੋਰ ਤੇ ਕੌਰ। ਤੋ ਰ ਤੋਰ, ਤੁਰਨ ਵਾਲੀ ਤੋਰ। ਤੌਰ ਜਿਵੇਂ ਆਮ ਤੌਰ ਤੇ, ਉਹ ਤੌਰ ਹੈ। ਤੋਰ ਤੇ ਤੌਰ। ਚੋ ਰ ਚੋਰ। ਚੌਰ ਚੌਰ, ਜੋ ਗ੍ਰੰਥੀ ਸਿੰਘ ਕੋਲੇ ਹੁੰਦਾ ਹੈ। ਚੋਰ, ਚੌਰ। ਮੋਰ, ਮੋਰ। ਮੌਰ, ਗਰਦਨ ਤੇ ਮੋਢਿਆਂ ਦੇ ਵਿਚਕਾਰਲਾ ਭਾਗ। ਮੋਰ, ਮੌਰ। ਲੋਕ, ਲੌਕ, ਦੇਖੋ ਤਾਲੇ ਵਾਲਾ ਲੌਕ। ਲੋਕ, ਲੌਕ। ਹੋੜੇ ਨਾਲ ਲੋਕ, ਕਨੌੜੇ ਨਾਲ ਲੌਕ। ਸੋ, ਕਨੌੜੇ ਨਾਲ ਸੌ। ਹੋੜੇ ਨਾਲ ਸੋ, ਕਨੌੜੇ ਨਾਲ ਸੌ। ਕੋਲ, ਪਾਸ। ਕੌਲ, ਕੌਲ ਮੈਨੇ ਹੁੰਦਾ ਇਕਰਾਰ। ਹੋੜੇ ਨਾਲ ਬੋਲਿਆ ਸੀ ਆਪਾਂ ਕੋਲ, ਕਨੌੜੇ ਨਾਲ ਬੋਲਿਆ ਕੌਲ। ਅੱਛੀ ਤਰ੍ਹਾਂ ਨਾਲ ਪੰਜਾਬੀ ਸਿੱਖਣ ਲਈ ਸਾਡੇ ਇਸ ਚੈਨਲ Meri Boli Punjabi ਦੀ ਪਲੇਲਿਸਟ ਵਿੱਚ ਜਾਓ ਤੇ ਅੱਖਰਾਂ ਤੋਂ ਸ਼ੁਰੂ ਕਰਕੇ ਤੇ ਅਖੀਰ ਤੱਕ ਸਾਰੀਆਂ ਵੀਡੀਓ ਦੇਖੋ ਤੇ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੀ ਪਹਿਲੀ ਜਮਾਤ ਸਰਕਾਰੀ ਸਕੂਲ ਦੀ ਜਿਹੜੀ ਕਿਤਾਬ ਹੁੰਦੀ ਹੈ, ਉਹ ਤੋਂ ਤਿਆਰੀ ਕੀਤੀ ਜਾਵੇ, ਕਿਉਂਕਿ ਉਹ ਕਿਤਾਬ ਬਹੁਤ ਵਧੀਆ ਕਿਤਾਬ ਹੈ। ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਇਸ ਤੇ ਪੰਜਾਬੀ ਦੇ ਨਾਲ ਨਾਲ ਮੈਥ ਅਤੇ ਅੰਗਰੇਜ਼ੀ ਦੀਆਂ ਵੀਡੀਓ ਵੀ ਪਾਈਆਂ ਜਾਣਗੀਆਂ। ਕਿਰਪਾ ਕਰਕੇ ਇਸ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕੀਤਾ ਜਾਵੇ।